ਦੋਸਤੋ, ਅਕਸਰ ਹੀ ਕੁਝ ਲੋਕਾਂ ਵੱਲੋਂ ਕਿਸੇ ਦੀ ਖੁਸ਼ੀ ਦਾ ਵੀ ਮਜ਼ਾਕ ਬਣਾ ਦਿੱਤਾ ਜਾਂਦਾ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਜੋ ਜੋੜੀ ਤੁਹਾਨੂੰ ਨੱਚਦੀ ਦਿਖਾਈ ਦੇ ਰਹੀ ਹੈ, ਇਹ ਦੋਵੇਂ ਮੀਆਂ ਬੀਵੀ ਹਨ। ਇਹ ਆਪਣੀ ਰਿਸ਼ਤੇਦਾਰੀ ਵਿੱਚ ਵਿਆਹ ਤੇ ਆਏ ਹੋਏ ਹਨ ਅਤੇ ਡੀਜੇ ਤੇ ਨੱਚ ਕੇ ਆਪਣੀ ਖੁਸ਼ੀ ਜ਼ਾਹਿਰ ਕਰ ਰਹੇ ਹਨ। ਪਰ ਕੁਝ ਲੋਕਾਂ ਵੱਲੋਂ ਇਹਨਾਂ ਬਾਰੇ ਬਹੁਤ ਗਲਤ ਗੱਲਾਂ ਕਹੀਆਂ ਜਾ ਰਹੀਆਂ ਹਨ ਅਤੇ ਇਹਨਾਂ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਕੁਝ ਲੋਕ ਕਹਿ ਰਹੇ ਨੇ ਕਿ ਦੇਖੋ ਕਿਵੇਂ ਟਪੂਸੀਆਂ ਮਾਰ ਰਹੇ ਹਨ, ਜਿਵੇਂ ਚਾਬੀ ਦੇ ਕੇ ਛੱਡੇ ਹੋਣ। ਕੁਝ ਕਹਿ ਰਹੇ ਨੇ ਰਾਣੀ ਹਾਰ ਲੋਹੇ ਦਾ ਬਣਿਆ ਲੱਗਦਾ। ਕੋਈ ਕਹਿ ਰਿਹਾ ਹੈ ਕਿ ਮੱਝ ਜਿਹੀ ਇੱਕੋ ਸਟੈਪ ਕਰੀ ਜਾਂਦੀ ਆ ਅਤੇ ਕੋਈ ਕਹਿੰਦਾ ਇਹ ਤਾਂ ਕਬੱਡੀ ਦੀ ਰੇਡ ਪਾਉਣ ਚੱਲੀ ਏ। ਸੋ ਆਖਰ ਕਿਉਂ ਲੋਕ ਕਿਸੇ ਦੀ ਖੁਸ਼ੀ ਵਿੱਚ ਵੀ ਕਮੀਆਂ ਲੱਭਣ ਲੱਗ ਜਾਂਦੇ ਨੇ? ਵੈਸੇ ਸਾਨੂੰ ਤਾਂ ਇਹ ਜੋੜੀ ਨੱਚਦੀ ਬਹੁਤ ਸੋਹਣੀ ਲੱਗ ਰਹੀ ਹੈ, ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਕਾਂਟੇ ਹੋ ਜਾਂ ਕਲੀਆਂ।